ਉਹ ਬੱਚੇ ਜਿਹੜੇ ਕਿ ਆਪਣੇ ਆਪ ਨੂੰ ਮੰਨਦੇ ਨੇ ਕਿ ਅਸੀਂ ਫੌਜ 'ਚ ਭਰਤੀ ਹੋ ਸਕਦੇ ਹਾਂ, ਅਸੀਂ ਉਸ ਲਾਇਕ ਹੈਗੇ ਹਾਂ ਜਿਹੜੇ ਕਿ ਅਸੀਂ ਦੇਸ਼ ਦੀ ਸੇਵਾ ਕਰ ਸਕੀਏ, ਤੇ ਉਹ ਵੀ ਨਸ਼ੇ ਦੀ ਵਰਤੋਂ ਕਰਦੇ ਨੇ, ਬੜੀ ਹੈਰਾਨੀਜਨਕ ਗੱਲ ਹੈ। ਜਿਹੜਾ ਪਿਤਾ ਸ਼ਾਮ ਨੂੰ ਪਾਰਟੀਆਂ 'ਤੇ ਜਾ ਕੇ ਉਹ ਬੋਤਲਾਂ ਦੇ ਡੱਟ ਖੋਲ੍ਹਦਾ ਪਿਆ, ਘਰ 'ਚ ਬੈਠਾ ਜਿਹੜਾ ਪੈਗ ਬਣਾ ਕੇ ਪੀ ਰਿਹਾ, ਤਾਂ ਜਿਹੜਾ ਬੱਚਾ ਉਹਨੂੰ ਦੇਖ ਰਿਹਾ ਕਿ ਉਹ ਫੋਲੋ ਨਹੀਂ ਕਰੂਗਾ? ਉਹਦੇ ਵਾਸਤੇ ਤਾਂ ਇਹੀ ਹੈ ਨਾ ਕਿ ਜੋ ਮੇਰੇ ਫਾਦਰ ਕਰ ਰਹੇ ਨੇ ਕਿ ਮੇਰੇ ਵਾਸਤੇ ਸਾਰਾ ਕੁਝ ਉਹੀ ਹੈ, ਮੈਂ ਉਹੀ ਕਰਨਾ। ਫੋਨ ਦੇ ਉੱਪਰ ਕੋਈ ਰੈਗੂਲੇਸ਼ਨ ਨਹੀਂ, ਕੋਈ ਰੈਗੂਲੇਟਰੀ ਨਹੀਂ ਕਿ ਫੋਨ ਦੇ ਉੱਪਰ ਕੀ ਦਿਖਣਾ ਚਾਹੀਦਾ, ਕੀ ਨਹੀਂ ਦਿਖਣਾ ਚਾਹੀਦਾ। ਪੂਰੀ ਸਕਰੀਨ ਦੇ ਉੱਪਰ ਬਲਰ ਹੋ ਜਾਂਦੀ ਹੈ ਸਕਰੀਨ, ਉਹਦੇ ਉੱਪਰ ਇੱਕ ਮਾਰਕ ਆ ਜਾਂਦਾ ਹੈ ਕਿ ਇਹ ਕੰਟੈਂਟ ਜਿਹੜਾ ਸੈਂਸਿਟਿਵ ਹੈ, ਤੁਸੀਂ ਦੇਖਣਾ ਚਾਹੁੰਦੇ ਹੋ, ਤੁਸੀਂ ਯੈਸ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਜਿਹੜੇ ਬੱਚੇ ਉਸ ਚੀਜ਼ ਨੂੰ ਦੇਖਣਗੇ ਤੇ ਇੱਕ ਹਿਊਮਨ ਨਾ ਕਿਊਰੀਓਸਿਟੀ ਹੁੰਦੀ ਹੈ ਮਾਈਂਡ ਦੇ ਵਿੱਚ ਕਿ ਯਾਰ ਮੈਨੂੰ ਜਿਹੜੀ ਚੀਜ਼ ਤੋਂ ਰੋਕਿਆ ਨਾ, ਮੈਂ ਇੱਕ ਚੀਜ਼ ਇੱਕ ਵਾਰੀ ਕਰਕੇ ਤਾਂ ਦੇਖਾਂ ਵੀ ਹੁੰਦਾ ਕੀ ਇਹਦੇ ਨਾਲ।
ਰੈਂਡਮ ਟੈਸਟ ਲਿਆ ਜਾਂਦਾ ਹੈ ਕਿ ਆਰਮੀ ਵੱਲੋਂ ਕਿ ਅਸੀਂ ਸੈਂਪਲਿੰਗ ਕਰੀਏ, ਡੋਪ ਟੈਸਟ ਕੀਤਾ ਜਾਵੇ, ਔਰ ਉਹਦੇ ਵਿੱਚ ਦਸ ਪ੍ਰਤੀਸ਼ਤ ਬੱਚੇ ਆਉਣਾ ਬਹੁਤ ਵੱਡੇ ਪੱਧਰ ਤੇ ਇੱਕ ਕਹਿ ਲਓ ਚਿੰਤਾ ਵਾਲੀ ਗੱਲ ਮੰਨੀ ਜਾਂਦੀ ਹੈ।
ਚੌਦਾਂ ਸੌ ਬੱਚੇ ਜਿਹੜੇ ਨੇ ਉਹ ਨਸ਼ੇ ਦਾ ਜਿਹੜਾ ਸੇਵਨ ਕਰਦੇ ਸੀ। ਜਦ ਇੱਕ ਬੱਚੇ ਨੂੰ ਪਤਾ ਹੈ ਕਿ ਮੈਂ ਇੱਥੇ ਜਾਊਂਗਾ ਫੌਜ ਦੇ ਵਿੱਚ, ਮੈਨੂੰ ਇੰਨੀ ਕੁ ਤਨਖਾਹ ਮਿਲਣੀ ਹੈ, ਤੇ ਉਹੀ ਦੂਜੇ ਪਾਸੇ ਮੈਂ ਆਹ ਕੰਮ ਕਰਾਂ ਤਾਂ ਮੈਨੂੰ ਤਨਖਾਹ ਜ਼ਿਆਦਾ ਮਿਲੂਗੀ, ਤੇ ਫਿਰ ਕਿਉਂ ਬੱਚੇ ਉਸ ਪਾਸੇ ਜਾਣਗੇ? ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਇਹਦੇ ਵੱਲ ਕੁਝ ਦਈਏ, ਕੁਝ ਸਹੂਲਤਾਂ ਵੱਖਰੀਆਂ ਦਈਏ ਬੱਚਿਆਂ ਨੂੰ। ਈਵਨ ਕਿ ਜਿਹੜੇ ਬੱਚੇ ਇਸ ਪਾਸੇ ਨੂੰ ਆਉਂਦੇ ਨੇਗੇ, ਉਹਨਾਂ ਵਾਸਤੇ ਬਹੁਤੀ ਵਾਰੀ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ, ਬੱਚੇ ਕਹਿੰਦੇ ਨੇ ਕਿ ਸਾਨੂੰ ਡਾਈਟ ਵੀ ਪ੍ਰੋਪਰਲੀ ਨਹੀਂ ਮਿਲਦੀ। ਈਵਨ ਨਾਰਮਲੀ ਵੀ ਗੱਲ ਕਰੀਏ ਆਪਾਂ, ਜੇ ਫੌਜ ਦੇ ਵਿੱਚ ਜਾਣ ਵਾਲੇ ਬੱਚਿਆਂ ਦੀ ਗੱਲ ਨਾ ਕਰੀਏ, ਜਿਹੜੇ ਨਾਰਮਲ ਬੱਚੇ ਨੇ, ਜਿਹੜੇ ਕਾਲਜਾਂ 'ਚ ਪੜ੍ਹਦੇ ਨੇ ਜਾਂ ਜਿਹੜੇ ਜੌਬਸ ਲਈ ਸਟਰਗਲ ਕਰ ਰਹੇ ਨੇ, ਜੌਬਸ ਨਹੀਂ ਹੈਗੀਆਂ ਉਹਨਾਂ ਕੋਲੇ, ਉਹਨਾਂ ਵਾਸਤੇ ਵੀ ਸਾਡੇ ਕੋਲੇ ਕੋਈ ਸਹੂਲਤ ਨਹੀਂ ਹੈ ਕਿ ਅਸੀਂ ਉਹਨਾਂ ਬੱਚਿਆਂ ਨੂੰ ਜਿਹੜਾ ਕੁਝ ਪ੍ਰੋਵਾਈਡ ਕਰ ਪਾਈਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਬੀਤੇ ਦਿਨੀ ਜਿਹੜੀ ਕੀ ਹੈ ਇੰਡੀਅਨ ਆਰਮੀ ਵੱਲੋਂ ਜਿਹੜੀ ਭਰਤੀਆਂ ਖੋਲ੍ਹੀ ਜਾਂਦੀਆਂ ਨੇ, ਜੋ ਕਿ ਲਾਸਟ ਟਾਈਮ ਦੋ ਹਜ਼ਾਰ ਉੱਨੀ ਦੇ ਵਿੱਚ ਹੋਈਆਂ ਸੀਗੀਆਂ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਭਰਤੀਆਂ ਖੋਲ੍ਹੀ ਜਾਂਦੀਆਂ ਨੇ, ਲੁਧਿਆਣੇ ਦੇ ਵਿੱਚ ਜਿਹੜੇ ਕੀ ਆ ਸਤਾਰਾਂ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਚੌਦਾਂ ਹਜ਼ਾਰ ਬੱਚੇ ਜਿਹੜਾ ਟੈਸਟ ਦੇਣ ਆਉਂਦੇ ਨੇ, ਜਿਹੜਾ ਰੇਸ ਟੈਸਟ, ਜਿਹੜਾ ਰਿਟਨ ਟੈਸਟ ਪਾਸ ਕਰਨ ਤੋਂ ਬਾਅਦ ਜਿਹੜਾ ਕਿ ਇੱਕ ਰੈਂਡਮ ਸੈਂਪਲਿੰਗ ਜਿਹੜਾ ਡੋਪ ਟੈਸਟ ਕੀਤਾ ਜਾਂਦਾ, ਜਿਹਦੇ ਵਿੱਚੋਂ ਦਸ ਪ੍ਰਤੀਸ਼ਤ ਬੱਚੇ ਜਿਹੜੇ ਕਿ ਨਸ਼ੇੜੀ ਪਾਏ ਜਾਂਦੇ ਨੇ। ਤੇ ਇਸੇ ਦੇ ਚੱਲਦੇ ਹੋਏ ਅੱਜ ਸਾਡੇ ਨਾਲ ਮਿਸਟਰ ਅਮਰਜੋਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਵੀ ਕਿ ਕੀ ਕਾਰਨ ਬਣ ਰਿਹਾ ਕਿ ਜਿਹੜਾ ਅੱਜ ਦਾ ਯੂਥ ਹੈ ਉਹ ਇਸ ਟਰੈਕ ਤੇ ਚੱਲ ਰਿਹਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਹੈ, ਪਹਿਲੀ ਗੱਲ ਤਾਂ ਬੜੀ ਹੈਰਾਨੀਜਨਕ ਗੱਲ ਹੈ ਕਿ ਇਹ ਰਿਜ਼ਲਟਸ ਜਿਹੜੇ ਨੇ ਇਹ ਪੰਜਾਬ ਦੇ ਇੱਕ ਜ਼ਿਲ੍ਹੇ ਦੇ ਨੇ।
ਬਿਲਕੁਲ ਜੀ,
ਪੰਜਾਬ ਉਹ ਥਾਂ ਜਿਹਨੂੰ ਅਸੀਂ ਕਹਿੰਦੇ ਆ ਕਿ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਕਿ ਸਾਡੇ ਗੁਰੂ ਸਾਹਿਬਾਂ ਨੇ ਆ ਕੇ, ਆਪਾਂ ਇਹ ਵੀ ਦੇਖਦੇ ਹਾਂ ਕਿ ਬਹੁਤੀ ਵਾਰੀ ਸਾਡੇ ਜਿਹੜੇ ਆ ਸਿੰਘ ਉਹ ਇਹ ਗੱਲ ਵੀ ਕਰਦੇ ਹੁੰਦੇ ਨੇ ਕਿ ਜਿੱਥੇ ਗੁਰਦੁਆਰਾ ਸਾਹਿਬ ਉਹਦੇ ਨੇੜੇ ਨਸ਼ੇ ਦੀਆਂ ਕੋਈ ਦੁਕਾਨਾਂ ਨਹੀਂ ਹੋਣੀਆਂ ਚਾਹੀਦੀਆਂ।
ਬਿਲਕੁਲ
ਤੇ ਆਪਾਂ ਗੱਲ ਕਰੀਏ ਤਾਂ ਹਰ ਦੂਜੀ ਗਲੀ ਦੇ ਵਿੱਚ ਗੁਰਦੁਆਰਾ ਸਾਹਿਬ ਹੈਗਾ ਹੀ ਹੈ, ਪਰ ਇਹੋ ਜਿਹੀ ਥਾਂ ਦੇ ਉੱਤੋਂ ਇਹ ਰਿਜ਼ਲਟ ਨਿਕਲ ਕੇ ਆਉਣਾ ਬੜੀ ਮਾੜੀ ਗੱਲ ਹੈ।
ਬਿਲਕੁਲ ਜੀ,
ਇੱਕ ਪਾਸੇ ਆਪਾਂ ਗੱਲ ਕਰੀਏ ਕਿ ਨਾਰਮਲ ਜਿਹੜੇ ਲੋਕ ਨੇ, ਗੱਲ ਹੁੰਦੀ ਹੈ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਧ ਗਿਆ, ਬੱਚੇ ਜਿਹੜੇ ਨਸ਼ੇ ਦੇ ਆਦੀ ਹੋ ਰਹੇ ਨੇ, ਪਰ ਇਹ ਗੱਲ ਸੋਚਣ ਵਾਲੀ ਹੈ ਕਿ ਉਹ ਬੱਚੇ ਜਿਹੜੇ ਕਿ ਆਪਣੇ ਆਪ ਨੂੰ ਮੰਨਦੇ ਨੇ ਕਿ ਅਸੀਂ ਫੌਜ 'ਚ ਭਰਤੀ ਹੋ ਸਕਦੇ ਹਾਂ, ਅਸੀਂ ਉਸ ਲਾਇਕ ਹੈਗੇ ਹਾਂ ਜਿਹੜੇ ਕਿ ਅਸੀਂ ਦੇਸ਼ ਦੀ ਸੇਵਾ ਕਰ ਸਕੀਏ, ਤੇ ਉਹ ਵੀ ਨਸ਼ੇ ਦੀ ਵਰਤੋਂ ਕਰਦੇ ਨੇ, ਬੜੀ ਹੈਰਾਨੀਜਨਕ ਗੱਲ ਹੈ। ਸਭ ਤੋਂ ਵੱਡਾ ਰੀਜ਼ਨ ਇਹਦੇ ਪਿੱਛੇ ਲੱਗਦਾ ਹੈ ਕਿ ਸਭ ਤੋਂ ਇੱਕ ਇੱਕ ਚੀਜ਼ ਤਾਂ ਕਿ ਪੇਰੈਂਟਿੰਗ।
ਬਿਲਕੁਲ ਜੀ,
ਛੋਟੇ ਹੁੰਦਿਆਂ ਤੋਂ ਹੀ ਜਦੋਂ ਬੱਚਾ ਛੋਟੀ ਉਮਰ ਦੇ ਵਿੱਚ ਹੁੰਦਾ ਹੈ ਤਾਂ ਉਹ ਆਪਣੇ ਪੇਰੈਂਟਸ ਨੂੰ ਫੋਲੋ ਕਰਦਾ, ਉਹਦੇ ਵਾਸਤੇ ਸਾਰਾ ਕੁਛ ਉਹਦੇ ਮਾਂ ਪਿਓ ਹੁੰਦੇ ਨੇ।
ਪਰ ਗੱਲ ਇਹ ਵੀ ਸੋਚਣ ਵਾਲੀ ਹੈ ਕਿ ਮਾਂ ਪਿਓ ਜੋ ਕਹਿੰਦੇ ਨੇ, ਅੱਜ ਦੇ ਟਾਈਮ ਦੇ ਵਿੱਚ ਬੱਚੇ ਉਹ ਸੁਣਦੇ ਨਹੀਂ, ਪਰ ਜੋ ਮਾਂ ਪਿਓ ਕਰਦੇ ਨੇ ਬੱਚੇ ਉਹ ਦੇਖਦੇ ਜ਼ਰੂਰ ਨੇ। ਜਿਹੜਾ ਪਿਤਾ ਸ਼ਾਮ ਨੂੰ ਪਾਰਟੀਜ਼ 'ਤੇ ਜਾ ਕੇ ਉਹ ਬੋਤਲਾਂ ਦੇ ਡੱਟ ਖੋਲ੍ਹਦਾ ਪਿਆ, ਘਰ 'ਚ ਬੈਠਾ ਜਿਹੜਾ ਪੈਗ ਬਣਾ ਕੇ ਪੀ ਰਿਹਾ, ਤਾਂ ਜਿਹੜਾ ਬੱਚਾ ਉਹਨੂੰ ਦੇਖ ਰਿਹਾ ਕਿ ਉਹ ਫੋਲੋ ਨਹੀਂ ਕਰੂਗਾ? ਉਹਦੇ ਵਾਸਤੇ ਤਾਂ ਇਹੀ ਹੈ ਨਾ ਕਿ ਜੋ ਮੇਰੇ ਫਾਦਰ ਕਰ ਰਹੇ ਨੇ ਕਿ ਮੇਰੇ ਵਾਸਤੇ ਸਾਰਾ ਕੁਝ ਉਹੀ ਹੈ, ਮੈਂ ਉਹੀ ਕਰਨਾ। ਪਹਿਲੀ ਚੀਜ਼ ਤਾਂ ਉੱਥੋਂ। ਦੂਜੀ ਚੀਜ਼, ਪੇਰੈਂਟਸ ਅੱਜ ਕੱਲ੍ਹ ਬਿਜ਼ੀ ਇੰਨੇ ਜ਼ਿਆਦਾ ਹੋ ਗਏ ਕਿ ਉਹਨਾਂ ਕੋਲ ਟਾਈਮ ਹੀ ਨਹੀਂ ਆਪਣੇ ਬੱਚਿਆਂ ਨੂੰ ਧਿਆਨ ਦੇ ਪਾਉਣ। ਉਹ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਨੇ, ਆਪਣੇ ਬਿਜ਼ਨਸ 'ਚ ਬਿਜ਼ੀ ਨੇ ਜਾਂ ਪਾਰਟੀਜ਼ 'ਚ ਬਿਜ਼ੀ ਨੇ ਕਿ ਬੱਚਿਆਂ ਵੱਲ ਧਿਆਨ ਨਹੀਂ ਦੇ ਪਾਉਂਦੇ। ਬੱਚੇ ਕੀ ਕਰ ਰਹੇ ਨੇ ਉਹ ਉਹਨਾਂ ਨੂੰ ਨਹੀਂ ਪਤਾ ਲੱਗਦਾ। ਅਤੇ ਬੱਚੇ ਕਰਦੇ ਕੀ ਨੇ ਫਿਰ? ਬੱਚਿਆਂ ਕੋਲੇ ਬੜਾ ਵਧੀਆ ਆਪਸ਼ਨ ਹੈਗਾ ਇੱਕ ਅੱਜ ਫੋਨ। ਫੋਨ ਦੇ ਉੱਪਰ ਕੋਈ ਰੈਗੂਲੇਸ਼ਨ ਨਹੀਂ, ਕੋਈ ਰੈਗੂਲੇਟਰੀ ਨਹੀਂ ਕਿ ਫੋਨ ਦੇ ਉੱਪਰ ਕੀ ਦਿਖਣਾ ਚਾਹੀਦਾ, ਕੀ ਨਹੀਂ ਦਿਖਣਾ ਚਾਹੀਦਾ। ਸਿਰਫ ਇੱਕ ਆਪਾਂ ਗੱਲ ਕਰ ਲਈਏ ਕਿ ਇੱਕ ਪੂਰੀ ਸਕਰੀਨ ਦੇ ਉੱਪਰ ਬਲਰ ਹੋ ਜਾਂਦੀ ਹੈ ਸਕਰੀਨ, ਉਹਦੇ ਉੱਪਰ ਇੱਕ ਮਾਰਕ ਆ ਜਾਂਦਾ ਹੈ ਕਿ ਇਹ ਕੰਟੈਂਟ ਜਿਹੜਾ ਸੈਂਸਿਟਿਵ ਹੈ, ਤੁਸੀਂ ਦੇਖਣਾ ਚਾਹੁੰਦੇ ਹੋ, ਤੁਸੀਂ ਯੈਸ 'ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਅੱਜ ਕੱਲ੍ਹ ਨੋਰਮਲੀ ਗਾਣਿਆਂ ਦੇ ਵਿੱਚ, ਫਿਲਮਾਂ ਦੇ ਵਿੱਚ ਸ਼ਰਾਬ ਦਾ, ਨਸ਼ਿਆਂ ਦਾ ਖੁੱਲ੍ਹੇਆਮ ਜਿਹੜਾ ਗੱਲ ਕੀਤੀ ਜਾ ਰਹੀ ਹੈ, ਅਤੇ ਜਿਹੜੇ ਬੱਚੇ ਉਸ ਚੀਜ਼ ਨੂੰ ਦੇਖਣਗੇ, ਅਤੇ ਇੱਕ ਹਿਊਮਨ ਨਾ ਕਿਊਰੋਸਿਟੀ ਹੁੰਦੀ ਹੈ ਮਾਇੰਡ ਦੇ ਵਿੱਚ ਕਿ ਯਾਰ ਮੈਨੂੰ ਜਿਹੜੀ ਚੀਜ਼ ਤੋਂ ਰੋਕਿਆ ਨਾ, ਮੈਂ ਇੱਕ ਚੀਜ਼ ਇੱਕ ਵਾਰੀ ਕਰਕੇ ਤਾਂ ਦੇਖਾਂ ਵੀ ਹੁੰਦਾ ਕੀ ਇਹਦੇ ਨਾਲ।
ਹੂੰ ਬਿਲਕੁਲ ਜੀ। ਹੂੰ
ਆਮ ਇਨਸਾਨ ਦੇ ਵਿੱਚ ਹੁੰਦੀ ਹੈ, ਬੱਚਿਆਂ 'ਚ ਤਾਂ ਜ਼ਿਆਦਾ ਹੁੰਦੀ ਹੈ। ਜਦੋਂ ਬੱਚਾ ਛੋਟਾ ਹੁੰਦਾ, ਉਹਨੂੰ ਤੁਸੀਂ ਰੋਕੋਗੇ ਕਿਸੇ ਚੀਜ਼ ਤੋਂ, ਬੱਚਾ ਕਹਿੰਦਾ ਮੈਂ ਇੱਕ ਵਾਰੀ ਕਰਕੇ ਦੇਖਣਾ ਵੀ ਹੁੰਦਾ ਕੀ ਹੈ ਇਹਦੇ ਨਾਲ। ਅਤੇ ਬੱਚਿਆਂ ਨੂੰ ਉਹੀ ਚੀਜ਼ ਹੁੰਦੀ ਹੈ ਕਿ ਜਾਂ ਤਾਂ ਸ਼ੁਰੂ ਸ਼ੁਰੂ ਦੇ ਵਿੱਚ ਯਾਰਾਂ ਦੋਸਤਾਂ ਦੇ ਨਾਲ ਜਾ ਕੇ, ਜਾਂ ਉਹ ਕਿਊਰੋਸਿਟੀ ਕਰਕੇ ਉਹ ਕਹਿੰਦੇ ਨੇ ਇੱਕ ਵਾਰੀ ਟਰਾਈ ਤਾਂ ਕਰਕੇ ਦੇਖੀਏ ਵੀ ਹੁੰਦਾ ਕੀ ਇਹਦੇ ਵਿੱਚ। ਉਹ ਬੱਚੇ ਇੱਕ ਵਾਰੀ ਜਿਹੜਾ ਲੈਂਦੇ ਨੇ, ਹੌਲੀ ਹੌਲੀ ਆਦਤ ਪੈ ਜਾਂਦੀ ਹੈ, ਕਦੋਂ ਉਹ ਚੀਜ਼ ਜਿਹੜੀ ਹੈ ਰਗਾਂ ਦੇ ਅੰਦਰ ਤੱਕ ਵੜ ਜਾਂਦੀ ਹੈ, ਪਤਾ ਵੀ ਨਹੀਂ ਲੱਗਦਾ। ਤਾਂ ਸਭ ਤੋਂ ਵੱਡਾ ਰੀਜ਼ਨ ਮੈਨੂੰ ਲੱਗਦਾ ਕਿ ਪੇਰੇ ਪੇਰੈਂਟਿੰਗ ਹੈ। ਉਸ ਤੋਂ ਬਾਅਦ ਦੂਜੇ ਨੰਬਰ 'ਤੇ ਆਉਂਦਾ ਸੋਸ਼ਲ ਮੀਡੀਆ, ਤੇ ਜਿਹੜਾ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਸਾਡੇ ਸਾਹਮਣੇ ਮੂਵੀਜ਼, ਗਾਣਿਆਂ ਦੇ ਵਿੱਚ, ਉੱਥੋਂ ਬੱਚਿਆਂ ਨੂੰ ਇਹ ਚੀਜ਼ ਜਿਹੜੀ ਆਉਂਦੀ ਹੈ।
ਸਰ, ਤੁਸੀਂ ਆਪ ਹਿਸਾਬ ਲਾਓ ਵੀ ਜਿਹੜੇ ਬੱਚੇ ਰੇਸ ਜਿਹੜਾ ਰੇਸ ਦਾ ਟੈਸਟ ਪਾਰ ਕਰ ਚੁੱਕੇ ਨੇ, ਰਿਟਨ ਪੇਪਰ ਪਾਸ ਕਰ ਚੁੱਕੇ ਨੇ, ਪਰ ਫਿਰ ਵੀ ਜਦੋਂ ਇੱਕ ਰੈਂਡਮ ਟੈਸਟ ਲਿਆ ਜਾਂਦਾ ਹੈ ਕਿ ਆਰਮੀ ਵੱਲੋਂ ਕਿ ਅਸੀਂ ਸੈਂਪਲਿੰਗ ਕਰੀਏ, ਡੋਪ ਟੈਸਟ ਕੀਤਾ ਜਾਵੇ, ਪਰ ਉਹਦੇ ਵਿੱਚ ਦਸ ਪ੍ਰਤੀਸ਼ਤ ਬੱਚੇ ਆਉਣਾ ਬਹੁਤ ਵੱਡੇ ਪੱਧਰ 'ਤੇ ਇੱਕ ਕਹਿ ਲਓ ਚਿੰਤਾ ਵਾਲੀ ਗੱਲ ਮੰਨੀ ਜਾਂਦੀ ਹੈ।
ਦੇਖੋ, ਤੁਸੀਂ ਗੱਲ ਕੀਤੀ ਕਿ ਸਤਾਰਾਂ ਜ਼ਿਲ੍ਹਿਆਂ ਦੇ ਵਿੱਚੋਂ ਟੋਟਲ ਚੌਦਾਂ ਹਜ਼ਾਰ ਬੱਚੇ ਆਏ ਤੇ ਦਸ ਪਰਸੈਂਟ ਦੀ ਗੱਲ ਲਾ ਲਈਏ ਤਾਂ ਚੌਦਾਂ ਸੌ ਬੱਚੇ।
ਹੂੰ ਬਿਲਕੁਲ।
That means ਕਿ ਚੌਦਾਂ ਸੌ ਬੱਚੇ ਜਿਹੜੇ ਨੇ ਉਹ ਨਸ਼ੇ ਦਾ ਜਿਹੜਾ ਸੇਵਨ ਕਰਦੇ ਸੀ। ਇੱਕ ਚੀਜ਼ ਹੋਰ ਦੱਸ ਦੇਵਾਂ ਤੁਹਾਨੂੰ, ਨਾਰਮਲੀ ਡੋਪ ਟੈਸਟ ਹੁੰਦਾ ਨਾ ਜਿਹੜਾ, ਇਹਦੇ ਵਿੱਚ ਇਹ ਚੀਜ਼ ਕਲੀਅਰ ਹੋ ਜਾਂਦੀ ਹੈ।
ਹੂੰ
ਬੜੀ ਵਾਰੀ ਬੜੇ ਲੋਕਾਂ ਦੇ ਦਿਮਾਗ 'ਚ ਸਵਾਲ ਆਏਗਾ ਕਿ ਨਾਰਮਲੀ ਜਦੋਂ ਅਸੀਂ ਕੋਈ ਵੀ ਇੱਕ ਦਵਾਈ ਜਿਹੜੀ ਆ ਉਹ ਲੈਂਦੇ ਹਾਂ, ਹੋਮਿਓਪੈਥਿਕ ਦਵਾਈ ਲੈ ਲਓ ਤੁਸੀਂ, ਉਹਦੇ ਵਿੱਚ ਵੀ ਐਲਕੋਹਲ ਦੀ ਮਾਤਰਾ ਥੋੜ੍ਹੀ ਬਹੁਤੀ ਹੁੰਦੀ ਹੈ, ਅਤੇ ਪੋਸੀਬਿਲਿਟੀ ਹੈ ਕਿ ਡੋਪ ਟੈਸਟ ਦੇ ਵਿੱਚ ਉਹ ਵੀ ਆ ਸਕਦਾ ਹੈ ਕਿ ਪੋਜ਼ੀਟਿਵ ਆਵੇ ਉਹਦੇ ਨਾਲ।
ਹੂੰ
ਬਟ ਇੱਦਾਂ ਨਹੀਂ ਹੁੰਦਾ, ਕਿਉਂਕਿ ਆਰਮੀ ਦੇ ਵਿੱਚ ਜਿਹੜਾ ਡੋਪ ਟੈਸਟ ਕੀਤਾ ਜਾਂਦਾ ਹੈ ਨਾ, ਉਹ ਥਰੂ ਯੂਰਿਨ ਸੈਂਪਲਸ ਕੀਤਾ ਜਾਂਦਾ ਹੈ, ਅਤੇ ਉਹਦੇ ਵਿੱਚ ਇੱਕ ਇੱਕ ਚੀਜ਼ ਕਲੀਅਰ ਹੋ ਜਾਂਦੀ ਹੈ। ਪਹਿਲਾਂ ਪੁੱਛਿਆ ਜਾਂਦਾ ਕਿਸੇ ਬੱਚੇ ਨੂੰ ਕਿ ਜੀ ਤੁਸੀਂ ਪਿਛਲੇ ਇੰਨੀ ਇੰਨੇ ਘੰਟੇ ਦੇ ਵਿੱਚ ਕੋਈ ਦਵਾਈ ਤਾਂ ਨਹੀਂ ਖਾਧੀ, ਜਾਂ ਤੁਸੀਂ ਕਿਹੜੀ ਕਿਹੜੀ ਚੀਜ਼ ਜਿਹੜੀ ਆ ਉਹਦਾ ਸੇਵਨ ਕੀਤਾ। ਅਤੇ ਈਵਨ ਕਿ ਜਿਹੜਾ ਰਿਜ਼ਲਟ ਆਉਂਦਾ, ਰਿਜ਼ਲਟ ਦੇ ਵਿੱਚ ਵੀ ਕਲੀਅਰ ਹੋ ਜਾਂਦਾ ਹੈ ਕਿ ਕਿੱਥੇ ਸਿੰਥੈਟਿਕ ਨਸ਼ੇ ਦੀ ਵਰਤੋਂ ਕੀਤੀ ਗਈ ਹੈ ਜਾਂ ਫਿਰ ਕਿਸੇ ਦੂਜੀ ਥਾਂ ਦੇ ਉੱਪਰ ਇੱਦਾਂ ਦੀ ਕਿਸੇ ਦਵਾਈ ਦੀ ਵਰਤੋਂ ਕੀਤੀ ਗਈ ਹੈ।
ਹੂੰ
ਤਾਂ ਬੜੀ ਵੱਡੀ ਗੱਲ ਹੈ ਇਹ, ਆਪਾਂ ਗੱਲ ਕਰ ਰਹੇ ਹਾਂ ਹੁਣ ਦੀ, ਪਰ ਜੇ ਮੈਂ ਗੱਲ ਕਰਾਂ ਇਸ ਤੋਂ ਪਿਛਲੀ ਵਾਰੀ ਦੀ, ਪਿਛਲੀ ਵਾਰੀ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੇ ਟੈਸਟ ਹੋਏ ਸੀ, ਉਦੋਂ ਵੀ ਬੱਚਿਆਂ ਦੇ ਬਾਹਾਂ ਦੇ ਉੱਪਰ ਸਰਿੰਜਾਂ ਦੇ ਨਿਸ਼ਾਨ, ਈਵਨ ਕਿ ਕੱਟ ਮਾਰਕਸ ਵੀ ਸੀਗੇ। ਜਿਹੜੇ ਬੱਚਿਆਂ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਵੀ ਨਿਸ਼ਾਨ ਉਹਨਾਂ ਦੀ ਬਾਹਾਂ ਦੇ ਉੱਤੇ ਪਾਏ ਗਏ। ਤਾਂ ਇਹ ਬੜੀ ਸੋਚਣ ਵਾਲੀ ਹੈਰਾਨੀਜਨਕ ਗੱਲ ਹੈ ਕਿ ਸਾਡੇ ਜਿਹੜੀ ਪ੍ਰਸ਼ਾਸਨ ਹੈ, ਉਹਦਾ ਧਿਆਨ ਕਿੱਥੇ ਹੈ? ਅਸੀਂ ਆਪਣੇ ਬੱਚਿਆਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਕੀ ਯਤਨ ਕਰ ਰਹੇ ਹਾਂ? ਜਿਹੜੇ ਬੱਚਿਆਂ ਕੋਲੇ ਨੌਕਰੀਆਂ ਹੈ ਨਹੀਂ, ਜਾਂ ਜਿਹੜੇ ਬੱਚੇ ਫੋਰ ਐਗਜ਼ਾਮਪਲ ਉਹ ਦੇਸ਼ ਦੀ ਸੇਵਾ ਕਰਨ ਵਾਸਤੇ ਅੱਗੇ ਆ ਰਹੇ ਨੇ, ਉਹ ਆਪਣਾ ਖੁਦ ਨੂੰ ਪ੍ਰੈਜ਼ੈਂਟ ਕਰ ਰਹੇ ਨੇ ਕਿ ਅਸੀਂ ਇਸ ਦੇਸ਼ ਦੀ ਸੇਵਾ ਕਰਾਂਗੇ, ਅਸੀਂ ਉਸ ਫੌਜ 'ਤੇ ਫੌਜ ਦੇ ਵਿੱਚ ਭਰਤੀ ਹੋਵਾਂਗੇ, ਬਾਰਡਰ 'ਤੇ ਜਾ ਕੇ ਲੜਾਂਗੇ, ਕਿ ਉਹਨਾਂ ਬੱਚਿਆਂ ਵਾਸਤੇ ਸਹੂਲਤਾਂ ਕੀ ਦਿੱਤੀਆਂ ਜਾ ਰਹੀਆਂ ਨੇ?
ਬਿਲਕੁਲ
ਬੱਚੇ ਆਖਰ ਕਿਉਂ ਅੱਗੇ ਆਉਣ, ਜਦ ਇੱਕ ਬੱਚੇ ਨੂੰ ਪਤਾ ਹੈ ਕਿ ਮੈਂ ਇੱਥੇ ਜਾਊਂਗਾ ਫੌਜ ਦੇ ਵਿੱਚ, ਮੈਨੂੰ ਇੰਨੀ ਕੁ ਤਨਖਾਹ ਮਿਲਣੀ ਹੈ, ਤੇ ਉਹੀ ਦੂਜੇ ਪਾਸੇ ਮੈਂ ਆਹ ਕੰਮ ਕਰਾਂ ਤਾਂ ਮੈਨੂੰ ਤਨਖਾਹ ਜ਼ਿਆਦਾ ਮਿਲੂਗੀ, ਤੇ ਫਿਰ ਕਿਉਂ ਬੱਚੇ ਉਸ ਪਾਸੇ ਜਾਣਗੇ? ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਇਹਦੇ ਵੱਲ ਕੁਛ ਦਈਏ, ਕੁਛ ਸਹੂਲਤਾਂ ਵੱਖਰੀਆਂ ਦਈਏ ਬੱਚਿਆਂ ਨੂੰ। ਈਵਨ ਕਿ ਜਿਹੜੇ ਬੱਚੇ ਇਸ ਪਾਸੇ ਨੂੰ ਆਉਂਦੇ ਨੇਗੇ, ਉਹਨਾਂ ਵਾਸਤੇ ਬਹੁਤੀ ਵਾਰੀ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ, ਬੱਚੇ ਕਹਿੰਦੇ ਨੇ ਕਿ ਸਾਨੂੰ ਡਾਈਟ ਵੀ ਪ੍ਰੋਪਰਲੀ ਨਹੀਂ ਮਿਲਦੀ ਜਿੱਥੇ ਟ੍ਰੇਨਿੰਗ ਕਰਦੇ ਨੇ ਬੱਚੇ। ਬੱਚੇ ਜਿੱਥੇ ਇੰਨੀ, ਕਿਉਂਕਿ ਨਾਰਮਲ ਇੱਕ ਬੰਦਾ ਜਿੰਮ ਲਾਉਂਦਾ ਹੈ ਤਾਂ ਉਹਦੀ ਕੀ ਹਾਲਤ ਹੋ ਜਾਂਦੀ ਹੈ, ਤੇ ਇਸ ਟੈਸਟ ਦੇ ਵਿੱਚ ਪਾਸ ਹੋਣ ਵਾਸਤੇ, ਰੇਸਿੰਗ ਟੈਸਟ ਹੁੰਦਾ ਜਿਹੜਾ ਜਾਂ ਹੋਰ ਜਿਹੜੇ ਫਿਜ਼ੀਕਲ ਟੈਸਟ ਹੁੰਦੇ ਨੇ, ਉਹ ਪਾਸ ਕਰਨ ਵਾਸਤੇ ਇੰਨੀ ਇੰਨੀ ਮੁਸ਼ੱਕਤ ਕਰਨੀ ਪੈਂਦੀ ਹੈ, ਕੜੀ ਧੁੱਪ ਦੇ ਵਿੱਚ ਕਿੰਨੇ ਕਿੰਨੇ ਘੰਟੇ ਭੱਜਣਾ ਪੈਂਦਾ।
ਬਿਲਕੁਲ।
ਤੇ ਜਦੋਂ ਸਰੀਰ ਨੂੰ ਇੱਦਾਂ ਦਾ ਤਿਆਰ ਕਰਨ ਵਾਸਤੇ ਤੇ ਬੱਚੇ ਨੂੰ ਜਿਹੜਾ ਫਿਰ ਮੈਂਟਲੀ ਉਹ ਵੀ ਇੱਕ ਸਟ੍ਰੈਸ ਹੁੰਦਾ, ਤੇ ਉਹਨੂੰ ਟੈਕਲ ਕਰਨ ਵਾਸਤੇ ਕੋਈ ਸੋਲਿਊਸ਼ਨ ਹੈ ਨਹੀਂ ਸਾਡੇ ਕੋਲੇ, ਅਸੀਂ ਕੁਛ ਪ੍ਰੋਵਾਈਡ ਹੀ ਨਹੀਂ ਕਰਦੇ। ਈਵਨ ਨਾਰਮਲੀ ਵੀ ਗੱਲ ਕਰੀਏ ਆਪਾਂ, ਜੇ ਫੌਜ ਦੇ ਵਿੱਚ ਜਾਣ ਵਾਲੇ ਬੱਚਿਆਂ ਦੀ ਗੱਲ ਨਾ ਕਰੀਏ, ਜਿਹੜੇ ਨਾਰਮਲ ਬੱਚੇ ਨੇ, ਜਿਹੜੇ ਕਾਲਜਾਂ 'ਚ ਪੜ੍ਹਦੇ ਨੇ ਜਾਂ ਜਿਹੜੇ ਜੋਬਸ ਲਈ ਸਟਰਗਲ ਕਰ ਰਹੇ ਨੇ, ਜੋਬਸ ਨਹੀਂ ਹੈਗੀਆਂ ਉਹਨਾਂ ਕੋਲੇ, ਉਹਨਾਂ ਵਾਸਤੇ ਵੀ ਸਾਡੇ ਕੋਲੇ ਕੋਈ ਸਹੂਲਤ ਨਹੀਂ ਹੈ ਕਿ ਅਸੀਂ ਉਹਨਾਂ ਬੱਚਿਆਂ ਨੂੰ ਜਿਹੜਾ ਕੁਛ ਪ੍ਰੋਵਾਈਡ ਕਰ ਪਾਈਏ। ਮੈਂਟਲੀ ਅਗਰ ਬੱਚਾ ਕੋਈ ਇੰਨਾ ਪਰੇਸ਼ਾਨ ਹੈ ਤਾਂ ਉਹ ਕਿਤੇ ਜਾ ਕੇ ਹੈਲਪ ਲੈ ਪਾਵੇ, ਸਾਡੇ ਕੋਲੇ ਕੋਈ ਸੋਲਿਊਸ਼ਨ ਨਹੀਂ ਹੈਗਾ। ਸਾਨੂੰ ਲੋੜ ਹੈ ਜੋ ਉਸ ਚੀਜ਼ ਦੀ, ਅਸੀਂ ਹਸਪਤਾਲ ਬਣਾ ਰਹੇ ਹਾਂ, ਅਸੀਂ ਮੈਡੀਕਲ ਸੈਂਟਰਸ ਬਣਾ ਰਹੇ ਹਾਂ, ਪਰ ਉਹ ਮੈਡੀਕਲ ਸੈਂਟਰਸ ਦੇ ਵਿੱਚ ਵੀ ਕਈ ਵਾਰੀ ਦਵਾਈਆਂ ਉਪਲਬਧ ਨਹੀਂ ਹੁੰਦੀਆਂ। ਈਵਨ ਕਿ ਜਿਹੜੇ ਡਾਕਟਰਸ ਉੱਥੇ ਪ੍ਰੈਜ਼ੈਂਟ ਹੁੰਦੇ ਨੇਗੇ, ਉਹ ਵੀ ਕਈ ਵਾਰ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਉਸ ਬਿਮਾਰੀ ਦਾ ਪ੍ਰੋਪਰ ਇਲਾਜ ਕਰਨ ਦਾ ਤਰੀਕਾ ਨਹੀਂ ਪਤਾ ਹੁੰਦਾ। ਤਾਂ ਕੁਆਲੀਫਾਈਡ ਡਾਕਟਰਸ ਜਿਹੜੇ ਉਹ ਸਾਈਕੈਟਰਿਸਟ ਉੱਥੇ ਮੌਜੂਦ ਹੋਣ ਕਿ ਜਿਹੜੇ ਬੱਚੇ ਜੇ ਬਾਈ ਚਾਂਸ ਕੋਈ ਇੱਦਾਂ ਦੀ ਪਰੇਸ਼ਾਨੀ ਨਾਲ ਕੋਈ ਟੈਕਲ ਕਰ ਰਿਹਾ ਤਾਂ ਉਹਨੂੰ ਹੈਲਪ ਮਿਲੇ। ਫੋਰਨ ਦੇ ਵਿੱਚ ਅਗਰ ਤੁਹਾਨੂੰ ਪਤਾ ਹੋਏਗਾ ਕਿ ਸਕੂਲਾਂ ਕਾਲਜਾਂ ਦੇ ਵਿੱਚ ਕੰਪਲਸਰੀ ਹੈ ਕਿ ਉੱਥੇ ਕਾਉਂਸਲਰ ਹੁੰਦੇ ਨੇ। ਜੇ ਕੋਈ ਬੱਚਾ ਕਿਸੇ ਨੂੰ ਬੁਲੀ ਕੀਤਾ ਜਾ ਰਿਹਾ ਜਾਂ ਕੋਈ ਬੱਚਾ ਮੈਂਟਲੀ ਪਰੇਸ਼ਾਨ ਹੈ ਕਿਸੇ ਕਾਰਨ ਕਰਕੇ, ਤਾਂ ਉਸ ਕਾਉਂਸਲਰ ਨਾਲ ਜਾ ਕੇ ਗੱਲ ਕਰ ਸਕਦਾ, ਆਪਣੀ ਦਿਲ ਦੀ ਗੱਲ ਰੱਖੇਗਾ, ਉਸ ਨੂੰ ਸੋਲੂਸ਼ਨ ਮਿਲਦਾ ਉੱਥੇ।
ਹੂੰ ਬਿਲਕੁਲ। ਹੂੰ
ਇੱਥੇ ਸਾਡੇ ਕਿਤੇ ਹੈ ਹੀ ਨਹੀਂ ਇਹ ਚੀਜ਼। ਹੁਣ ਤੱਕ ਮੰਨਿਆ ਜਾਂਦਾ ਸੀ ਕਿ ਸਾਡੇ ਪੇਰੈਂਟਸ ਹੈਗੇ ਆ, ਬੱਚੇ ਕੀ ਕਰਦੇ ਸੀ, ਆਪਣੇ ਪੇਰੈਂਟਸ ਨਾਲ ਸਾਰੀ ਗੱਲ ਕਰਦੇ ਸੀ। ਪਰ ਅੱਜ ਦੇ ਟਾਈਮ ਦੇ ਵਿੱਚ, ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਪੇਰੈਂਟਸ ਕੋਲੇ ਟਾਈਮ ਨਹੀਂ, ਬੱਚੇ ਕਿਹਦੇ ਕੋਲੇ ਜਾਣ? ਉਹ ਆਪਣੀ ਹਮ ਉਮਰ ਕੋਈ ਜਿਹੜਾ ਉਹ ਸਾਥੀ ਲੱਭਦੇ ਨੇ, ਕਿਸੇ ਨਾਲ ਗੱਲ ਸ਼ੇਅਰ ਕਰਦੇ ਨੇ। ਉਹ ਹੁਣ ਜਿਹੜਾ ਉਹਨਾਂ ਦੀ ਸੇਮ ਉਮਰ ਦਾ ਬੰਦਾ ਸਾਹਮਣੇ ਵਾਲਾ, ਉਹ ਵੀ ਤਾਂ ਉਹਨਾਂ ਜਿੰਨਾ ਕੁ ਐਕਸਪੀਰੀਅੰਸਡ ਹੈ, ਉਹ ਆਪਣੀ ਇੱਕ ਕੋਈ ਗੱਲ ਦੱਸ ਸਕੇ, ਇੱਦਾਂ ਕਰਕੇ ਦੇਖ ਲੈਂਦੇ ਹਾਂ, ਜ਼ਿਆਦਾ ਵਧੀਆ ਸੋਲੂਸ਼ਨ ਮਿਲੂਗਾ। ਅਤੇ ਇਹੋ ਜਿਹਿਆਂ ਦੇ ਵਿੱਚੋਂ ਹੀ ਜਿਨ੍ਹਾਂ ਨੂੰ ਸੋਲੂਸ਼ਨ ਇਹ ਲੱਗਦਾ ਕਿ ਜੀ ਇੱਕ ਸਰਿੰਜ ਲਾਓ ਅਤੇ ਤੁਹਾਨੂੰ ਆਰਾਮ ਨਾਲ ਟੈਨਸ਼ਨ ਫਰੀ ਹੋ ਜਾਂਦੇ ਹੋ ਤੁਸੀਂ, ਤੁਹਾਨੂੰ ਸਟਰੈਸ ਨਹੀਂ ਰਹਿੰਦਾ, ਇੱਕ ਇੱਕ ਇੰਨੀ ਕੁ ਚੀਜ਼ ਮਿਲਦੀ ਹੈ ਜੀ, ਉਹ ਖਾ ਲਓ ਤੁਸੀਂ, ਤੁਹਾਨੂੰ ਸੁਰਤ ਨਹੀਂ ਰਹੂਗੀ, ਤੁਹਾਨੂੰ ਟੈਨਸ਼ਨ ਨਹੀਂ ਹੋਊਗੀ ਕੋਈ ਵੀ। ਉਹ ਜਦੋਂ ਇਹ ਚੀਜ਼ਾਂ ਬੱਚਿਆਂ ਨੂੰ ਇੰਟਰੋਡਿਊਸ ਹੁੰਦੀਆਂ ਨੇ ਫਿਰ ਬੱਚੇ ਉਸ ਪਾਸੇ ਨੂੰ ਜਾਂਦੇ ਨੇ, ਕਦੋਂ ਆਦੀ ਹੋ ਜਾਂਦੇ ਨੇ ਉਹ ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ।
ਸਰ, ਜਿਵੇਂ ਕਿ ਆਪਾਂ ਗੱਲ ਕਰ ਰਹੇ ਹਾਂ ਕਿ ਦੋ ਹਜ਼ਾਰ ਉੱਨੀ ਜਿਹੜੀ ਲਾਸਟ ਭਰਤੀ ਹੋਈ ਸੀ, ਹੈ ਨਾ, ਉਹਦੇ ਵਿੱਚ ਵੀ ਜਿਹੜੇ ਕਿ ਟੈਸਟ ਜਦੋਂ ਕੀਤਾ ਗਿਆ ਸੀ, ਉਹਦੇ ਵਿੱਚ ਸੁਸਾਈਡਲ ਅਟੈਂਪਟ ਜਿਹੜੇ ਮਾਰਕਸ ਉਹ ਵੀ ਨਜ਼ਰ ਆਏ ਨੇ। ਕਿ ਇੰਨਾ ਜ਼ਿਆਦਾ ਡਿਪਰੈਸ਼ਨ 'ਚ ਬੱਚੇ ਜਿਹੜੇ ਜਾ ਰਹੇ ਨੇ, ਉਹਨਾਂ ਨੂੰ ਅ, ਕਹਿ ਲਓ ਸੋਰਸਿਸ ਨਹੀਂ ਮਿਲ ਰਹੇ ਜਾਂ ਕਹਿ ਲਓ ਜੋ ਚੀਜ਼ ਪਾਉਣਾ ਚਾਹੁੰਦੇ ਨੇ ਉੱਥੇ ਤੱਕ ਨਹੀਂ ਪਹੁੰਚ ਪਾ ਰਹੇ ਤੇ ਡਿਪਰੈਸ਼ਨ ਜਾ ਰਹੇ ਨੇ, ਇਸ ਦੇ ਚੱਲਦੇ ਹੋਏ ਫਿਰ ਉਹ ਅ, ਨਸ਼ਿਆਂ ਵੱਲ ਜਿਹੜਾ ਕੀ ਹੈ ਡਿਵਰਟ ਹੋ ਜਾਂਦੇ ਨੇ।
ਬਿਲਕੁਲ, ਇੱਕ ਕਾਰਨ ਇਹ ਵੀ ਹੋ ਸਕਦਾ ਕਿਉਂਕਿ ਸੁਸਾਈਡਲ ਮਾਰਕਸ ਜਿਹੜੇ ਆ ਉਹ ਬੱਚਿਆਂ ਦੇ ਹੱਥਾਂ 'ਤੇ ਮਿਲਣਾ ਬੜੀ ਵੱਡੀ ਗੱਲ ਹੈ। ਸਭ ਤੋਂ ਪਹਿਲਾਂ ਤਾਂ ਮੇਰਾ ਮਤਲਬ ਬੜਾ ਵੱਡਾ ਸਵਾਲ ਉਹਨਾਂ ਨੂੰ ਪੇਰੈਂਟਸ ਦੇ ਉੱਪਰ ਉੱਠਦਾ ਕਿ ਕੀ ਪੇਰੈਂਟਸ ਨੂੰ ਨਹੀਂ ਪਤਾ ਉਹਨਾਂ ਦੇ ਬੱਚਿਆਂ ਦੇ ਹੱਥਾਂ ਦੇ ਉੱਤੇ ਸੁਸਾਈਡਲ ਮਾਰਕਸ ਨੇ, ਕਿ ਪੇਰੈਂਟਸ ਕਿੱਥੇ ਕਿੱਥੇ ਬਿਜ਼ੀ ਹੁੰਦੇ ਆ?
ਹੂੰ
ਦੂਜੀ ਚੀਜ਼, ਜੇ ਬੱਚੇ ਇਸ ਪਾਸੇ ਜਾ ਰਹੇ ਨੇ ਤਾਂ ਸੋਚਣਾ ਪਏਗਾ ਅੱਜ ਕਿ ਅੱਜ ਸਾਡੇ ਇੱਥੇ ਧਰਤੀ ਦੇ ਵਿੱਚ, ਜਿੱਥੇ ਅਸੀਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਇੰਨੇ ਸਾਰੇ ਵੱਖਰੇ ਵੱਖਰੇ ਧਰਮ ਨੇ, ਆਪਾਂ ਸਿੱਖ ਧਰਮ ਦੀ ਗੱਲ ਕਰਦੇ ਹਾਂ, ਹੋਰ ਬੜੇ ਸਾਰੇ ਧਰਮ ਨੇ, ਅਤੇ ਮੈਂ ਮੇਰਾ ਮੰਨਣਾ ਇਹ ਹੈ ਕਿ ਜੇ ਕੋਈ ਬੱਚਾ ਧਾਰਮਿਕ ਹੋਵੇ, ਜੇ ਕੋਈ ਬੱਚਾ ਮੰਦਰ, ਗੁਰਦੁਆਰਾ ਸਾਹਿਬ ਜਾਂ ਮਸੀਤ ਕਿਤੇ ਜਾਂਦਾ ਹੋਵੇ, ਉੱਥੇ ਜਾ ਕੇ ਉੱਥੋਂ ਦੀ ਸਿੱਖਿਆ ਗ੍ਰਹਿਣ ਕਰਦਾ ਹੋਵੇ, ਤਾਂ ਕੋਈ ਵੀ ਧਰਮ ਸਭ ਤੋਂ ਪਹਿਲੇ ਨੰਬਰ 'ਤੇ ਤੁਹਾਨੂੰ ਮਨੋ ਸਟਰੋਂਗ ਕਰਦਾ, ਤੁਹਾਡਾ ਮਨੋਬਲ ਵਧਾਉਂਦਾ ਹੈ ਕਿ ਤੁਸੀਂ ਆਪਣੇ ਆਪ ਦੇ ਵਿੱਚ ਕਿੰਨੇ ਕਾਬਲ ਹੋ।
ਹੂੰ
ਅਤੇ ਜਿਹੜੇ ਬੱਚੇ ਨੂੰ ਉਸ ਪਰਮਾਤਮਾ 'ਤੇ ਭਰੋਸਾ ਹੈ, ਉਸ ਦੀ ਦਿੱਤੀ ਹੋਈ ਇਹ ਦਾਤ ਜਿਹੜਾ ਸਰੀਰ ਮਿਲਿਆ ਇਹ 'ਤੇ ਉਹਨੂੰ ਵਿਸ਼ਵਾਸ ਹੈ, ਅਤੇ ਫਿਰ ਉਹ ਬੱਚਾ ਤਾਂ ਇਸ ਪਾਸੇ ਜਾਊਗਾ ਹੀ ਨਹੀਂ। That means ਕਿ ਉਹ ਜਿਹੜੇ ਬੱਚੇ ਨੇ ਜਾਂ ਤਾਂ ਉਹਨਾਂ ਨੂੰ ਪ੍ਰੋਪਰਲੀ ਧਾਰਮਿਕ ਸਿੱਖਿਆ ਨਹੀਂ ਮਿਲੀ, ਜਾਂ ਉਹਨਾਂ ਦੇ ਪੇਰੈਂਟਸ ਉਹਨੂੰ ਕਦੇ ਲੈ ਕੇ ਨਹੀਂ ਗਏ ਉਸ ਪਾਸੇ।
ਹੂੰ
ਕਿਉਂਕਿ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਧਰਤੀ ਦੇ ਇੱਥੇ ਵੀ, ਪੰਜਾਬ ਦੇ ਵਿੱਚ ਵੀ ਬੜੇ ਸਾਰੇ ਇੱਦਾਂ ਦੇ ਪੇਰੈਂਟਸ, ਇੱਦਾਂ ਦੇ ਬੱਚੇ ਸਾਹਮਣੇ ਆ ਰਹੇ ਨੇ ਜਿਹੜੇ ਕਿ ਨਾਸਤਿਕ ਹੁੰਦੇ ਜਾ ਰਹੇ ਨੇ, ਜਿਹੜੇ ਧਰਮ ਤੋਂ ਉਲਟ ਜਾ ਰਹੇ ਨੇ।
ਬਿਲਕੁਲ ਜੀ।
ਧਰਮ ਇੱਕ ਇਨਸਾਨ ਨੂੰ ਇਨਸਾਨ ਬਣਾ ਬਣਾਉਣ ਵਾਸਤੇ ਸੀ। ਅੱਜ ਸਾਡੇ ਸਾਹਮਣੇ ਧਰਮ ਆ ਗਿਆ ਨਾ, ਉਹ ਉਹ ਬੰਧਨ ਕ੍ਰੀਏਟ ਕਰਤਾ ਇੱਕ ਕਿ ਤੁਸੀਂ ਇਸ ਧਰਮ ਦੇ ਵਿੱਚ ਹੈਗੇ ਹੋ, ਤੁਹਾਨੂੰ ਇਹ ਚੀਜ਼ਾਂ ਇੱਦਾਂ ਹੀ ਕਰਨੀਆਂ ਪੈਣਗੀਆਂ, ਇੱਦਾਂ ਨਹੀਂ ਕਰੋਗੇ ਤਾਂ ਇੱਦਾਂ ਹੋ ਜਾਏਗਾ। ਲੌਜੀਕਲੀ ਬੱਚਿਆਂ ਨੂੰ ਸਮਝਾਇਆ ਹੀ ਨਹੀਂ ਗਿਆ। ਹਰ ਇੱਕ ਧਰਮ ਦੇ ਪਿੱਛੇ ਇੱਕ ਲੌਜਿਕ ਹੈ, ਤੁਸੀਂ ਕੁਛ ਕੰਮ ਕਰਦੇ ਹੋ ਉਹਦੇ ਪਿੱਛੇ ਇੱਕ ਲੌਜਿਕ ਹੈ, ਤਾਂ ਉਹ ਲੌਜਿਕ ਸਮਝਣ ਦੀ ਲੋੜ ਹੈ। ਲੌਜੀਕਲੀ ਬੱਚਿਆਂ ਨੂੰ ਸਮਝਾਇਆ ਜਾਵੇ, ਬੱਚੇ ਨੂੰ ਪਤਾ ਹੋਵੇ, ਆਪਣੇ ਆਪ 'ਤੇ ਭਰੋਸਾ ਹੋਵੇ ਬੱਚੇ ਨੂੰ, ਤਾਂ ਬੱਚਾ ਇੱਦਾਂ ਕਦੇ ਨਹੀਂ ਕਰਦਾ। ਜਿਹੜੇ ਬੱਚੇ, ਕਿਉਂਕਿ ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਜਾਂ ਉਹਨਾਂ ਨੂੰ ਕਿਤੋਂ ਬੁਲੀ ਕੀਤਾ ਜਾਂਦਾ, ਉਹਨਾਂ ਨੂੰ ਪ੍ਰੈਸ਼ਰ ਹੈ ਕ੍ਰੀਏਟ ਕੀਤਾ ਜਾਂਦਾ ਪੇਰੈਂਟਸ ਵੱਲੋਂ ਜਾਂ ਆਪਣੇ ਆਸ-ਪਾਸ ਦੇ ਜਿਹੜਾ ਸੁਸਾਇਟੀ ਵੱਲੋਂ, ਇਸ ਕਰਕੇ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ, ਫਿਰ ਉਹ ਇੱਦਾਂ ਦੇ ਕੰਮ ਕਰਦੇ ਨੇ, ਤਾਂ ਇੱਕ ਬੜਾ ਵੱਡਾ ਰੀਜ਼ਨ ਇਹ ਹੋ ਸਕਦਾ। ਅਤੇ ਸਰਕਾਰਾਂ ਨੂੰ ਜਿੱਥੇ ਇਸ ਦੇ ਵਿੱਚ ਹੈਲਪ ਕਰਨ ਦੀ ਲੋੜ ਹੈ, ਪੇਰੈਂਟਸ ਦੀ ਸਭ ਤੋਂ ਵੱਧ, ਦੂਜੇ ਨੰਬਰ 'ਤੇ ਫਿਰ ਮੈਂ ਕਹਿ ਰਿਹਾ, ਪੇਰੈਂਟਸ ਦੀ ਸਭ ਤੋਂ ਵੱਧ ਲੋੜ ਹੈ ਕਿ ਉਹ ਐਟਲੀਸਟ ਆਪਣੇ ਬੱਚਿਆਂ ਵੱਲ ਧਿਆਨ ਦੇਣ।
ਹੂੰ
ਤੁਹਾਡੇ ਕੋਲੇ ਆਪਣੇ ਪਰਸਨਲ ਕੰਮ, ਤੁਹਾਡੇ ਘਰ ਦੇ ਕੰਮ ਬੜੇ ਸਾਰੇ ਹੋ ਸਕਦੇ ਨੇ, ਪਰ ਸਭ ਤੋਂ ਵੱਡੀ ਪ੍ਰਾਇਓਰਟੀ ਜਿਹੜੀ ਤੁਹਾਡੀ ਹੈ ਉਹ ਤੁਹਾਡੇ ਬੱਚੇ ਹੋਣੇ ਚਾਹੀਦੇ ਨੇ, ਕਿਉਂਕਿ ਆਉਣ ਵਾਲੇ ਜਦੋਂ ਟਾਈਮ ਦੇ ਵਿੱਚ ਤੁਸੀਂ ਬਜ਼ੁਰਗ ਹੋ ਜਾਣਾ ਤਾਂ ਇਹਨਾਂ ਨੇ ਹੀ ਤੁਹਾਨੂੰ ਸਾਂਭਣਾ, ਅਤੇ ਜਿੰਨੀ ਕੁ ਸੁ ਸਿੱਖਿਆ ਤੁਸੀਂ ਇਹਨਾਂ ਨੂੰ ਦਿਓਗੇ, ਜਿੰਨਾ ਕੁ ਤੁਸੀਂ ਇਹਨਾਂ ਦਾ ਧਿਆਨ ਰੱਖੋਗੇ, ਆਉਣ ਵਾਲੇ ਟਾਈਮ 'ਚ ਤੁਹਾਡਾ ਉਨਾ ਕੁ ਧਿਆਨ ਇਹ ਰੱਖਣਗੇ। ਫਿਰ ਬਾਅਦ 'ਚੋਂ ਪੇਰੈਂਟਸ ਦੀਆਂ ਜਿਹੜੀਆਂ ਕੰਪਲੇਂਟਸ ਹੁੰਦੀਆਂ ਨੇ ਕਿ ਜੇ ਬੱਚੇ ਸਾਡੀ ਗੱਲ ਨਹੀਂ ਸੁਣਦੇ, ਸਾਡਾ ਕਹਿਣਾ ਨਹੀਂ ਮੰਨਦੇ, ਤੁਸੀਂ ਆਪ ਕਿੰਨਾ ਕੁ ਪੇਰੈਂਟ ਬਣ ਕੇ ਉਹਨਾਂ ਦੇ ਸਾਹਮਣੇ ਪ੍ਰੈਜ਼ੈਂਟ ਹੋਏ ਹੋ।
ਸਰ, punjab ਜਿਹੜਾ ਗਿਣਿਆ ਜਾਂਦਾ ਕਿ ਉੱਥੇ ਕਿਹਾ ਜਾਂਦਾ ਵੀ ਜਿਹੜੇ ਗੱਭਰੂ ਜਵਾਨ, ਜਿਹੜੇ ਜਵਾਕ ਹੁੰਦੇ ਹਨਾ, ਬੱਚੇ ਹੁੰਦੇ ਨੇ ਵੀ ਕਾਫੀ ਫੁਰਤੀਲੇ, ਬਲਸ਼ਾਲੀ, ਪਰ ਉਸੇ ਪੰਜਾਬ ਦੇ ਵਿੱਚ ਜਦੋਂ ਕੋਈ ਇੱਦਾਂ ਦੀ ਜਿਹੜੀ ਕਹਿ ਲਓ ਜਿਹੜੀ ਦਰਦਨਾਕ ਦਰਦ, ਸੌਰੀ ਰਿਪੀਟ, ਜਿਹੜੀ ਇੱਦਾਂ ਦੀ ਕਹਿ ਲਓ ਅਨਸਰਟੇਨ ਜਿਹੜਾ ਟੈਸਟ ਕੀਤਾ ਜਾਂਦਾ, ਫਿਰ ਉਹਦੇ ਵਿੱਚੋਂ ਰਿਜ਼ਲਟ ਆਉਂਦੇ ਨੇ, ਇਹਦਾ ਕੀ ਕਹਿ ਲਓ ਵੀ ਸੋਲਿਊਸ਼ਨ ਕੀ ਨਿਕਲੂਗਾ? ਆਪਾਂ ਜੇ ਆਪਾਂ ਗੱਲ ਕਰੀਏ ਪੇਰੈਂਟਿੰਗ ਦੇ ਤੌਰ 'ਤੇ ਗੱਲ ਕਰੀਏ, ਸਕੂਲਿੰਗ ਦੇ ਤੌਰ 'ਤੇ ਗੱਲ ਕਰੀਏ।
ਦੇਖੋ, ਸੋਲਿਊਸ਼ਨ ਆਪਾਂ ਹੁਣੇ ਗੱਲਾਂ 'ਚ ਡਿਸਕਸ ਕੀਤਾ ਹੈ ਕਿ ਸਭ ਤੋਂ ਪਹਿਲੇ ਨੰਬਰ 'ਤੇ ਪੇਰੈਂਟਸ, ਜਦੋਂ ਬੱਚਾ ਛੋਟਾ ਹੈਗਾ ਹਜੇ ਉਸ ਟਾਈਮ ਨਾ ਸਾਡੇ ਕੀ ਹੈ, ਨਾਰਮਲੀ ਨਾ ਸਾਡੇ ਸੁਭਾਅ ਹੈ, ਅਸੀਂ ਕਹਿੰਦੇ ਹਾਂ ਕਿ ਯਾਰ ਕੋਈ ਨਾ, ਹਜੇ ਤਾਂ ਬੱਚਾ, ਹਜੇ ਤਾਂ ਨਿਆਣਾ, ਕੋਈ ਗੱਲ ਨਹੀਂ।
ਹੂੰ
ਪਰ ਤੁਹਾਨੂੰ ਨਹੀਂ ਪਤਾ ਕਿ ਉਹ ਨਿਆਣਾ ਜਿਹੜਾ ਹੈਗਾ ਨਾ, ਜਦੋਂ ਉਹ ਹਜੇ ਬੋਲਣਾ ਵੀ ਨਹੀਂ ਸੀ ਸਿੱਖਿਆ, ਉਸ ਦਾ ਦਿਮਾਗ ਉਸੇ ਟਾਈਮ 'ਤੇ ਐਕਟੀਵੇਟ ਸੀ। ਤੁਸੀਂ ਕੀ ਕਰ ਰਹੇ ਹੋ, ਉਸ ਦੇ ਆਸੇ-ਪਾਸੇ ਕੀ ਹੋ ਰਿਹਾ, ਬੱਚਾ ਉਹ ਸਾਰੀ ਚੀਜ਼ ਜਿਹੜੀ ਨੋਟ ਕਰਦਾ ਅਤੇ ਉਹਦੇ ਦਿਮਾਗ ਦੇ ਵਿੱਚ ਕਿਤੇ ਨਾ ਤਸਵੀਰ ਛਪਦੀ ਹੈ। ਤੁਸੀਂ ਅਗਰ ਕਹਿ ਰਹੇ ਹੋ ਕਿ ਜਦੋਂ ਥੋੜ੍ਹਾ ਜਿਹਾ ਵੱਡਾ ਹੋਏਗਾ, ਇਹਨੂੰ ਸਮਝ ਆਉਣ ਲੱਗੂਗੀ, ਉਦੋਂ ਅਸੀਂ ਜਿਹੜਾ ਇਹਦੇ ਆਸੇ-ਪਾਸੇ ਇੱਦਾਂ ਦਾ ਮਾਹੌਲ ਕ੍ਰੀਏਟ ਕਰਾਂਗੇ, ਬੱਚਾ ਉਸ ਟਾਈਮ 'ਤੇ ਸਹੀ ਸਹੀ ਰਸਤੇ ਪਊਗਾ, ਇੱਦਾਂ ਨਹੀਂ ਹੁੰਦਾ। ਬੱਚੇ ਨੂੰ ਉਸੇ ਉਮਰ ਦੇ ਵਿੱਚ ਹੀ ਸਿਖਾਓ ਜਦੋਂ ਹਜੇ ਉਹਨੂੰ ਨਹੀਂ ਪਤਾ ਨਾ, ਹਜੇ ਆਦਤਾਂ ਬਣ ਰਹੀਆਂ ਨੇ ਹੌਲੀ ਹੌਲੀ ਉਹਦੀਆਂ। ਜਿਵੇਂ ਕਹਿੰਦੇ ਆ ਨਾ ਕਿ ਜਦੋਂ ਇੱਕ ਬੀਜ ਬੋਇਆ ਹੁੰਦਾ, ਉਹ ਜਦੋਂ ਬੂਟਾ ਛੋਟਾ ਹੁੰਦਾ, ਉਹਨੂੰ ਤੁਸੀਂ ਕਿਸੇ ਪਾਸੇ ਵੀ ਮੋਲਡ ਕਰ ਲਓ, ਉਹਨੇ ਹੁੜ ਜਾ ਹੋ ਜਾਣਾ।
ਹੂੰ
ਪਰ ਜਦੋਂ ਇੱਕ ਵੱਡਾ ਤਣਾ ਬਣ ਗਿਆ, ਫਿਰ ਉਹਨੂੰ ਮੋੜ ਨਹੀਂ ਸਕਦੇ, ਉਹ ਟੁੱਟੂਗਾ ਹੀ, ਉਹ ਮੁੜੂਗਾ ਨਹੀਂ, ਉਹ ਕਿਤੋਂ ਢਲੂਗਾ ਨਹੀਂ ਕਿਸੇ ਪਾਸੇ ਉਹ।
ਹੂੰ ਬਿਲਕੁਲ ਜੀ।
ਇੱਦਾਂ ਹੀ ਬੱਚੇ ਜਦੋਂ ਛੋਟੀ ਉਮਰ 'ਚ ਹੁੰਦੇ ਨੇ, ਉਸ ਟਾਈਮ ਜਿਹੜੀ ਤੁਸੀਂ ਸਿੱਖਿਆ ਦਿਓਗੇ ਉਹਨਾਂ ਨੂੰ, ਉਹ ਬੱਚੇ ਉਸੇ ਸਿੱਖਿਆ ਨੂੰ ਫੋਲੋ ਕਰਨਗੇ ਅਤੇ ਵੱਡੇ ਹੋ ਕੇ ਉਹੀ ਗੁਣ ਉਹਨਾਂ ਦੇ ਅੰਦਰ ਹੋਣਗੇ। ਦੂਜੀ ਚੀਜ਼, ਅੱਜ ਦੇ ਟਾਈਮ ਦੇ ਵਿੱਚ ਸਾਡੇ ਵਿੱਚ ਦਿਖਾਵਾ ਬਹੁਤ ਵੱਧ ਗਿਆ। ਅਸੀਂ ਕੀ ਕਰਦੇ ਹਾਂ, ਦੂਜੇ ਨੂੰ ਦੇਖ ਕੇ, ਤੀਜੇ ਨੂੰ ਦੇਖ ਕੇ ਆਪਣੇ ਆਪ ਵੀ ਅਸੀਂ ਤੁਲਨਾ ਕਰਦੇ ਹਾਂ ਕਿ ਯਾਰ ਮੈਂ ਉਹਦੇ ਵਰਗਾ ਬਣਨਾ। ਮੈਂ ਐਗਜ਼ਾਮਪਲ ਦੇ ਤੌਰ 'ਤੇ ਗੱਲ ਕਰਾਂ ਤਾਂ ਆਪਾਂ ਗੱਭਰੂ ਜਵਾਨ ਦੀ ਗੱਲ ਕੀਤੀ, ਮੁੰਡੇ ਗੱਭਰੂ ਜਵਾਨ ਹੁੰਦੇ ਆ ਨਾ, ਅਤੇ ਦਿਖ ਕੀ ਰਿਹਾ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ?
ਹੂੰ
ਸਿਕਸ ਪੈਕਸ, ਮਸਲਸ, ਬਾਡੀ ਐਡੀ ਤਗੜੀ ਬਣਾਈ ਹੋਈ ਹੈ। ਹੁਣ ਦੂਜੇ ਨੰਬਰ 'ਤੇ ਸਾਡੇ ਬੱਚਿਆਂ 'ਚ ਪੇਸ਼ੈਂਸ ਨਹੀਂ ਹੈਗੀ। ਉਹ ਕਹਿੰਦੇ ਨੇ ਕਿ ਬਾਡੀ ਇੱਦਾਂ ਦੀ ਚਾਹੀਦੀ ਤਾਂ ਹੈਗੀ ਹੈ ਮੈਨੂੰ, ਪਰ ਮੈਨੂੰ ਚਾਹੀਦੀ ਛੇ ਮਹੀਨਿਆਂ 'ਚ ਹੀ ਹੈ, ਸਾਲ ਦੇ ਵਿੱਚ ਹੀ ਬਾਡੀ ਚਾਹੀਦੀ ਹੈ ਮੈਨੂੰ, ਕੁਇੱਕ ਰਿਜ਼ਲਟ ਚਾਹੀਦਾ।
ਹੂੰ
ਅਸੀਂ ਇਹ ਨਹੀਂ ਦੇਖਦੇ ਜਿਹੜੇ ਬੰਦੇ ਵੱਲ ਤੁਸੀਂ ਦੇਖ ਰਹੇ ਹੋ, ਉਹ ਬੰਦੇ ਨੇ ਕਈ ਸਾਲ ਮਿਹਨਤ ਕੀਤੀ ਹੈ, ਉਹਨੂੰ ਦਸ ਸਾਲ ਲੱਗ ਗਏ ਐਡੀ ਬਾਡੀ ਬਣਾਉਂਦਿਆਂ ਨੂੰ, ਉਹਨੇ ਡਾਈਟ 'ਤੇ ਕੰਟਰੋਲ ਰੱਖਿਆ।
ਹੂੰ
ਸਾਡੇ ਬੱਚੇ ਕਹਿੰਦੇ ਆ ਜੀ ਕੁਇੱਕ ਰਿਜ਼ਲਟ ਚਾਹੀਦਾ, ਕੁਇੱਕ ਰਿਜ਼ਲਟ ਦੇ ਚੱਕਰ ਦੇ ਵਿੱਚ ਫਿਰ ਉਹ ਸਟੀਰੋਇਡਸ, ਉਹ ਬਾਡੀ ਦੇ ਵਿੱਚ ਕੀ ਕੁਛ ਇੰਜੈਕਟ ਕਰਨਾ, ਕਿਹੜੇ ਕਿਹੜੇ ਜਿਹੜਾ ਉਹ ਤੁਸੀਂ ਦਵਾਈਆਂ, ਉਹ ਗੋਲੀਆਂ ਖਾਂਦੇ ਹੋ, ਜਿਹਦੇ ਨਾਲ ਤੁਹਾਡੀ ਬਾਡੀ 'ਤੇ ਕੀ ਅਸਰ ਹੋ ਰਿਹਾ, ਤੁਹਾਨੂੰ ਜਵਾਨੀ 'ਚ ਨਹੀਂ ਪਤਾ ਲੱਗਦਾ।
ਹੂੰ
ਜਦੋਂ ਟਾਈਮ ਲੰਘ ਜਾਣਾ, ਥੋੜ੍ਹਾ ਜਿਹਾ ਵੱਡੇ ਹੋਣਾ ਤੁਸੀਂ, ਤੁਹਾਡੇ ਸਰੀਰ ਨੇ ਉਦੋਂ ਤੁਹਾਨੂੰ ਪ੍ਰੋਬਲਮਸ ਦੇਣੀਆਂ ਸ਼ੁਰੂ ਕਰਨੀਆਂ ਨੇ। ਅਤੇ ਜਿਹੜੇ ਸਾਡੇ ਪੁਰਾਣੇ ਜਿਹੜੇ ਪੰਜਾਬ ਦੇ ਗੱਭਰੂ ਜਵਾਨ ਹੁੰਦੇ ਸੀ ਨਾ, ਉਹ ਉਸ ਟਾਈਮ 'ਤੇ ਦੇਸੀ ਖੁਰਾਕਾਂ ਖਾਂਦੇ ਸੀ।
ਦੇਸੀ ਖੁਰਾਕਾਂ, ਬਿਲਕੁਲ ਜੀ।
ਅੱਜ ਦੇਸੀ ਖੁਰਾਕ ਵੀ ਨਹੀਂ ਤੁਹਾਨੂੰ ਕਿਤੇ ਮਿਲਣੀ।
ਹੂੰ
ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਜਿਹੜੀ ਖੇਤੀ ਹੁੰਦੀ ਹੈ ਸਾਡੇ ਇੱਥੇ, ਜਿਹੜਾ ਤੁਹਾਨੂੰ ਖਾਣ ਪੀਣ ਮਿਲ ਰਿਹਾ, ਉਹ ਸਾਰਾ ਕੁਛ ਪੋਲਿਊਟਿਡ ਹੈ।
ਹੂੰ
ਕੌਣ ਕਰ ਰਿਹਾ? ਅਸੀਂ ਖੁਦ ਕਰ ਰਹੇ ਹਾਂ। ਸਾਡੇ ਬੱਚੇ ਬਾਹਰ ਨੂੰ ਭੱਜੀ ਜਾਂਦੇ ਨੇ, ਅਸੀਂ ਇੱਥੇ ਮਿਲਾਵਟਾਂ। ਇਸੇ ਕਰਕੇ ਤਾਂ ਸਾਡੇ ਸਰੀਰ ਖਰਾਬ ਹੋਣਗੇ। ਸਾਡੀ ਥੋਟਸ ਜਿਹੜੇ ਨੇ, ਉਹ ਥੋਟਸ ਸਾਡੇ ਤੁਹਾਡੇ ਗੰਧਲੇ ਕਰਤੇ ਸੋਸ਼ਲ ਮੀਡੀਆ ਨੇ, ਸਰੀਰ ਤੁਹਾਡਾ ਖਰਾਬ ਕਰਤਾ ਇੱਥੋਂ ਦੀ ਖੁਰਾਕ ਨੇ, ਆਹ ਨਸ਼ਿਆਂ ਨੇ। ਪਿੱਛੇ ਰਹਿ ਕੀ ਗਿਆ ਤੁਹਾਡੇ ਕੋਲੇ? ਜਵਾਨੀ ਕਿਹੜੀ ਰਹਿ ਗਈ ਤੁਹਾਡੇ ਕੋਲੇ?
ਹੂੰ
ਕਿੱਦਾਂ ਤੁਸੀਂ ਬਚਾਓਗੇ ਆਪਣੇ ਆਪ ਨੂੰ, ਆਪਣੀ ਪੰਜਾਬੀਅਤ ਨੂੰ ਕਿੱਦਾਂ ਬਚਾਓਗੇ, ਆਪਣੀ ਨੌਜਵਾਨੀ ਨੂੰ ਕਿੱਦਾਂ ਬਚਾਓਗੇ? ਬੜੀ ਸੋਚਣ ਦੀ ਲੋੜ ਹੈ ਸਾਨੂੰ ਇਹਦੇ 'ਤੇ।
ਤਾਂ ਇਹ ਸੀ ਕੁਝ ਖਾਸ ਗੱਲਾਂ ਜਿਹੜੀਆਂ ਕਿ ਤੁਹਾਡੇ ਨਾਲ ਅਸੀਂ ਕਰਨੀਆਂ ਚਾਹੁੰਦੇ ਵੀ ਸੀ, ਤੁਹਾਨੂੰ ਦੱਸਣੀਆਂ ਵੀ ਚਾਹੁੰਦੇ ਸੀ ਕਿ ਆਪਣੇ ਜਿਹੜੇ ਬੱਚੇ ਆ ਉਹਨਾਂ ਦਾ ਧਿਆਨ ਰੱਖਿਓ, ਕਿਉਂਕਿ ਆਉਣ ਵਾਲਾ ਫਿਊਚਰ ਉਹੀ ਨੇ। ਜੇ ਤੁਸੀਂ ਹਾਲੇ ਉਹਨਾਂ ਦੀ ਪੇਰੈਂਟਿੰਗ ਵਧੀਆ ਨਹੀਂ ਕਰੋਗੇ ਤਾਂ ਤੁਸੀਂ ਆਪਣਾ ਬੁਢਾਪਾ ਵੀ ਨਹੀਂ ਸਿਕਿਉਰ ਕਰ ਸਕਦੇ। ਤਾਂ ਅਸੀਂ ਉਮੀਦ ਕਰਦੇ ਤੁਹਾਨੂੰ ਕਾਫੀ ਕੁਝ ਸਿੱਖਣ ਤੋਂ ਮਿਲਿਆ ਹੋਊਗਾ ਤੇ ਇਦਾਂ ਦੀ ਹੋਰ ਅਪਡੇਟਸ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.